ਜੇ ਗੱਲ ਕੀਤੀ ਹੈ, ਕਿਉਂਕਿ ਸਿਕਿਉਰਿਟੀ ਦਾ ਪੂਰੇ ਇੰਤਜ਼ਾਮ ਨੇ, ਇਲਾਕਾ ਇੱਕ ਤਰ੍ਹਾਂ ਦਾ ਛਾਉਣੀ ਬਣਾਇਆ ਹੋਇਆ, ਸੀਲ ਕੀਤਾ ਗਿਆ, ਤੇ ਆਮ ਲੋਕ ਕਿਵੇਂ ਮਿਲਣ ਆਉਗੇ ਸੀਐਮ ਸਾਹਿਬ ਨੂੰ?
ਬਿਲਕੁਲ, ਆਮ ਲੋਕ ਵੀ ਆਣਗੇ, ਆਮ ਲੀਡਰ ਵੀ ਆਣਗੇ, ਹਰ ਤਰ੍ਹਾਂ ਦੇ ਲੋਕਾਂ ਨੂੰ ਇੱਥੇ ਮਿਲਣ ਦੀ ਇਜਾਜ਼ਤ।
ਸੀਐਮ ਸਾਹਿਬ ਦਾ ਜਿਹੜਾ ਮੇਨ ਆਫਿਸ ਹੈ ਉਹ ਚੰਡੀਗੜ੍ਹ ਹੈ, ਉਸ ਤੋਂ ਬਾਅਦ ਕੈਂਪ ਆਫਿਸ ਦੂਜਾ ਜਿਹੜਾ ਸੰਗਰੂਰ ਹੈ ਤੇ ਮਾਲਵੇ 'ਚ ਤੀਜਾ ਜਿਹੜਾ ਆਫਿਸ, ਕੈਂਪ ਆਫਿਸ ਜਿਹੜਾ ਵਾ ਇੱਥੇ ਜਲੰਧਰ ਬਣਾਇਆ, ਕਿਉਂਕਿ ਇੱਥੇ ਮਾਝਾ ਤੇ ਆਪਣਾ ਪਠਾਨਕੋਟ ਏਰੀਆ ਸਾਰਾ ਜਿਹੜਾ ਤੇ ਲੁਧਿਆਣਾ ਇੱਥੋਂ ਕਵਰ ਕਰ ਸਕਦੇ ਨੇ ਸੀਐਮ ਸਾਹਿਬ। ਲੋਕ ਚੰਡੀਗੜ੍ਹ ਜਾਂਦੇ ਨੇ ਕੰਮ ਕਰਾਉਣ ਵਾਸਤੇ, ਪਰ ਸੀਐਮ ਸਾਹਿਬ ਕਹਿੰਦੇ ਵੀ ਤੁਹਾਨੂੰ ਗੇੜੇ ਲਾਉਣ ਦੀ ਲੋੜ ਨਹੀਂ, ਮੈਂ ਹੀ ਤੁਹਾਡੇ ਕੋਲ ਆ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਇੱਕ ਵਾਰ ਤੋਂ ਫੇਰ ਸਿਆਸਤ ਜਿਹੜੀ ਗਰਮਾਈ ਹੋਈ ਹੈ, ਤੇ ਗੱਲ ਕਰੀਏ ਸੀਐਮ ਭਗਵੰਤ ਮਾਨ ਨੂੰ ਲੈ ਕੇ, ਤੇ ਸੀਐਮ ਭਗਵੰਤ ਮਾਨ ਦੁਆਰਾ ਜਲੰਧਰ ਕੈਂਟ ਹਲਕੇ ਦੇ ਵਿੱਚ ਜਿਹੜਾ ਘਰ ਲਿਆ ਗਿਆ ਹੈ। ਪਿੱਛੇ ਤੋਂ ਹੀ ਮੈਂ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦਾ ਹਾਂ, ਪੂਰੀ ਸਿਕਿਉਰਿਟੀ ਇੱਥੇ ਜਿਹੜੀ ਲਗਾਈ ਗਈ ਹੈ। ਸੀਐਮ ਭਗਵੰਤ ਮਾਨ ਜੋ ਇਸ ਸਮੇਂ ਘਰ ਦੇ ਅੰਦਰ ਮੌਜੂਦ ਨੇ ਔਰ ਦੇਖ ਸਕਦੇ ਹੋ ਕਿ ਪੁਲਿਸ ਤੇ ਪੂਰੀ ਤਰੀਕੇ ਨਾਲ ਸਿਕਿਉਰਿਟੀ ਲਗਾਈ ਗਈ ਹੈ ਔਰ ਕਿਸੇ ਨੂੰ ਵੀ ਬਗੈਰ ਆਗਿਆ ਤੋਂ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਹਰ ਅਗਰ ਕੋਈ ਜਾਂਦਾ ਹੈ ਤਾਂ ਉਸ ਦੀ ਚੈਕਿੰਗ ਕੀਤੀ ਜਾਂਦੀ ਹੈ, ਉਸ ਦੀ ਪੂਰੀ ਪੁੱਛਗਿੱਛ ਕੀਤੀ ਜਾਂਦੀ, ਉਸ ਦੇ ਬਾਅਦ ਹੀ ਜਿਹੜਾ ਅੰਦਰ ਜਾਣ ਦਿੱਤਾ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਲੱਗੀਆਂ ਨੇ, ਸਿਕਿਉਰਿਟੀ ਇੱਥੇ ਤੈਨਾਤ ਹੈ ਔਰ ਦੋਨੋਂ ਤਰਫ ਜਿਹੜਾ ਬੈਰੀਕੇਟਿੰਗ ਵੀ ਹੋਈ ਪਈ ਹੈ, ਬੈਰੀਕੇਟਿੰਗ ਨੇ, ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਿਕਿਉਰਿਟੀ ਦਾ ਪੁਖਤਾ ਜਿਹੜਾ ਇੰਤਜ਼ਾਮ ਕੀਤਾ ਗਿਆ ਹੈ। ਇਸ ਸਮੇਂ ਸਾਡੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਤਰਨਦੀਪ ਸੰਨੀ ਹੋਣੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੰਨੀ ਸਾਹਿਬ, ਕਿਵੇਂ ਦੇਖਦੇ ਹੋ ਕਿ ਸੀਐਮ ਸਾਹਿਬ ਨੇ ਹੁਣ ਇੱਥੇ ਘਰ ਲਿਆ ਹੈ? ਕਿਉਂਕਿ ਬੜੇ ਲੋਕ ਜਾਣਨਾ ਚਾਹੁੰਦੇ ਕਿ ਆਖਿਰ ਘਰ ਹੈ ਕਿੱਥੇ ਸੀਗਾ, ਤੇ ਇਸ ਸਮੇਂ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਘਰ ਕਿੱਥੇ ਹੈ।
ਬਿਲਕੁਲ ਜੀ, ਜਲੰਧਰ ਕੈਂਟ ਦੇ ਵਿੱਚ ਇਹਨਾਂ ਨੇ ਘਰ ਲਿਆ ਆ ਔਰ ਸੀਐਮ ਸਰ ਇਲੈਕਸ਼ਨਾਂ ਤੋਂ ਬਾਅਦ ਵੀ ਔਰ ਪਹਿਲੇ ਵੀ ਹੁਣ ਇੱਥੇ ਹੀ ਰਹਿਣਗੇ ਔਰ ਇੱਥੋਂ ਦੁਆਬਾ ਤੇ ਮਾਝਾ ਚਲਾਇਆ ਜਾਏਗਾ।
ਤੇ ਜੇ ਪੰਜਾਬ ਦੀ ਗੱਲ ਕੀਤੀ ਹੈ, ਕਿਉਂਕਿ ਜਿਹੜੇ ਬਾਕੀ ਹੋਰ ਪਾਰਟੀਆਂ ਵਾਲੇ ਨੇ ਉਹ ਕਹਿ ਰਹੇ ਕਿ ਪੂਰੇ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਕਿਵੇਂ ਹੱਲ ਕੀਤੇ ਜਾਵੇ? ਕਹਿੰਦੇ ਉਹ ਇੱਥੇ ਬਹਿ ਕੇ ਤਾਂ ਹੱਲ ਨਹੀਂ ਹੋਣੇ।
5 ਦਿਨ ਚੰਡੀਗੜ੍ਹ ਦੇਖਣਗੇ ਤੇ 2 ਦਿਨ ਇੱਥੇ ਰਿਹਾ ਕਰਨਗੇ।
ਜਲੰਧਰ ਜਿਮਨੀ ਚੋਣ ਨੂੰ ਲੈ ਕੇ, ਕਿਉਂਕਿ ਜਦੋਂ ਪਿਛਲੀ ਵਾਰ ਵੀ ਸੀਐਮ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਵੀ ਨਾਲ ਸੀਗੇ ਤੇ ਉਸ ਸਮੇਂ ਜਿਹੜਾ ਆਮ ਆਦਮੀ ਪਾਰਟੀ ਇੱਕ ਵੱਡੀ ਲੀਡ ਤੋਂ ਜਿੱਤੀ ਸੀਗੀ। ਇਸ ਵਾਰ ਜਿਮਨੀ ਚੋਣ ਹੈਗੀ ਆ, ਉਹ ਵੀ ਵਿਧਾਨ ਸਭਾ ਦੀ, ਜਿਹਦੇ ਰੁਝਾਨ ਅਲੱਗ ਹੀ ਨਜ਼ਰ ਆਉਂਦੇ ਨੇ। ਕੀ ਲੱਗਦਾ ਇਸ ਵਾਰ ਸੀਟ ਕੱਢ ਪਾਏਗੀ ਪਾਰਟੀ?
ਬਿਲਕੁਲ, ਆਮ ਆਦਮੀ ਪਾਰਟੀ ਜਿਮਨੀ ਚੋਣ ਵੀ ਜਿੱਤੇਗੀ ਔਰ 2027 ਦੇ ਵੀ ਇਲੈਕਸ਼ਨ ਦੇਖ ਲਿਓ, ਪਿਛਲੀ ਵਾਰੀ ਤੋਂ ਜ਼ਿਆਦਾ ਬਹੁਮਤ ਨਾਲ ਜਿੱਤਾਂਗੇ।
ਤੇ ਜੇ ਗੱਲ ਕੀਤੀ ਹੈ, ਕਿਉਂਕਿ ਸਿਕਿਉਰਿਟੀ ਦਾ ਪੂਰੇ ਇੰਤਜ਼ਾਮ ਨੇ, ਇਲਾਕਾ ਇੱਕ ਤਰ੍ਹਾਂ ਦਾ ਛਾਉਣੀ ਬਣਾਇਆ ਹੋਇਆ, ਸੀਲ ਕੀਤਾ ਗਿਆ, ਤੇ ਆਮ ਲੋਕ ਕਿਵੇਂ ਮਿਲਣ ਆਉਗੇ ਸੀਐਮ ਸਾਹਿਬ ਨੂੰ?
ਬਿਲਕੁਲ, ਆਮ ਲੋਕ ਵੀ ਆਣਗੇ, ਆਮ ਲੀਡਰ ਵੀ ਆਣਗੇ, ਹਰ ਤਰ੍ਹਾਂ ਦੇ ਲੋਕਾਂ ਨੂੰ ਇੱਥੇ ਮਿਲਣ ਦੀ ਇਜਾਜ਼ਤ ਹੋਏਗੀ।
ਔਰ ਚੈਕਿੰਗ ਵਗੈਰਾ ਪੂਰੀ ਕਰਕੇ ਅੰਦਰ ਭੇਜਿਆ ਜਾਵੇਗਾ?
ਬਿਲਕੁਲ, ਉਹ ਤਾਂ ਜੋ ਪ੍ਰੋਟੋਕੋਲ ਆ ਉਹਨੂੰ ਦੇਖਦੇ ਹੋਏ ਹੀ ਕੀਤਾ ਜਾਵੇਗਾ।
ਤੇ ਸੀਐਮ ਸਾਹਿਬ ਹੁਣ ਵੈਸਟ ਹਲਕੇ 'ਚ ਕਦੋਂ ਜਾਣਗੇ?
ਬਸ ਹੁਣ ਇੱਥੇ ਹੀ ਆ ਜਲੰਧਰ।
ਤੇ ਹੁਣ ਰੋਜ਼ ਹੀ ਵੈਸਟ ਹਲਕਾ ਵੀ ਦੇਖਿਆ ਜਾਏਗਾ, ਪੂਰਾ ਜਲੰਧਰ ਵੀ ਦੇਖਿਆ ਜਾਏਗਾ ਔਰ ਬਾਕੀ ਜ਼ਿਲ੍ਹੇ ਵੀ ਦੇਖੇ ਜਾਣਗੇ।
ਇਹ ਤਾਂ ਨਹੀਂ ਕਿ ਸੀਐਮ ਸਾਹਿਬ ਉੱਥੇ ਨਹੀਂ ਜਾਣਗੇ ਤੇ ਵੈਸਟ ਹਲਕੇ ਦੇ ਜਿਹੜੇ ਲੋਕ ਇੱਥੇ ਹੀ ਆਣਗੇ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ। ਸੀਐਮ ਸਰ ਹਰ ਇੱਕ ਨੂੰ ਮਿਲਣਗੇ ਔਰ ਵੈਸਟ ਹਲਕੇ ਨੂੰ ਪਹਿਲ ਦਿੱਤੀ ਜਾਏਗੀ। ਇਲੈਕਸ਼ਨ ਆ ਵੈਸਟ ਹਲਕੇ ਦੇ ਵਿੱਚ ਔਰ 100% ਅਸੀਂ ਸੀਟ ਜਿੱਤਾਂਗੇ।
ਕੁਛ ਹੀ ਦੇਰ ਪਹਿਲਾਂ ਸੀਐਮ ਸਾਹਿਬ ਜਿਹੜਾ ਇਸ ਘਰ ਦੇ ਵਿੱਚ ਆਏ ਨੇ, ਇਨੋਗ੍ਰੇਸ਼ਨ ਕੀਤੀ ਹੈ, ਤੇ ਹੁਣ ਸੀਐਮ ਸਾਹਿਬ ਕੇ ਮੀਡੀਆ ਨਾਲ ਵੀ ਇੰਟਰੈਕਟ ਹੋਣਗੇ?
ਇਹਦੇ ਬਾਰੇ ਤਾਂ ਸੀਐਮ ਸਰ ਹੀ ਦੱਸਣਗੇ, ਥੋੜੀ ਦੇਰ 'ਚ ਸਾਰਿਆਂ ਨੂੰ ਕਲੀਅਰ ਹੋ ਜਾਏਗਾ।
ਬਿਲਕੁਲ, ਇਹ ਸਨ ਆਮ ਆਦਮੀ ਪਾਰਟੀ ਦੇ ਤਰਨਜੀਤ ਸਿੰਘ ਸੰਨੀ, ਜਿਨ੍ਹਾਂ ਨੇ ਕਿਹਾ ਹੈ ਕਿ ਸੀਐਮ ਸਾਹਿਬ 2 ਦਿਨ ਇੱਥੇ ਰਹਿਣਗੇ ਤੇ 5 ਦਿਨ ਜਿਹੜਾ ਚੰਡੀਗੜ੍ਹ ਹੋਣਗੇ। ਉਹਨਾਂ ਨੇ ਕਿਹਾ ਹੈ ਕਿ ਇੱਥੋਂ ਦੀ ਦੁਆਬਾ ਤੇ ਮਾਝੇ ਦੇ ਜਿਹੜੇ ਹਾਲਾਤ ਨੇ, ਜਿਹੜੀ ਸਿਆਸਤ ਹੈ, ਉਹ ਦੇਖੀ ਜਾਊਗੀ, ਉਹਨਾਂ ਨਾਲ ਇੱਥੋਂ ਦੀ ਦੇਖਿਆ ਜਾਊਗਾ। ਔਰ ਜੇ ਦੂਸਰੀ ਗੱਲ ਕੀਤੀ ਜਾਵੇ ਤੇ 5 ਦਿਨ ਚੰਡੀਗੜ੍ਹ ਰਹਿਣਗੇ, ਉੱਥੋਂ ਪੂਰੇ ਪੰਜਾਬ ਨੂੰ ਜਿਹੜਾ ਦੇਖਿਆ ਜਾਏਗਾ ਤੇ ਉੱਥੇ ਦੀ ਪੂਰੇ ਪੰਜਾਬ ਦੇ ਹਾਲਾਤ ਜਿਹੜੇ ਵਗੈਰਾ ਦੇਖੇ ਜਾਣਗੇ। ਫਿਲਹਾਲ ਮੈਂ ਤੁਹਾਨੂੰ ਇੱਕ ਵਾਰ ਫੇਰ ਤੋਂ ਤਸਵੀਰਾਂ ਦਿਖਾ ਦਵਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਇੱਕ ਸੀਐਮ ਭਗਵੰਤ ਮਾਨ ਨੇ ਜਿਹੜੀ ਕਿਰਾਏ ਤੇ ਘਰ ਲਿਆ ਹੈ ਉਸ ਦੀ ਤਸਵੀਰਾਂ ਨੇ ਤੇ ਸਿਕਿਉਰਿਟੀ ਦੇ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੂਰੀ ਫੋਰਸ ਇੱਥੇ ਤੈਨਾਤ ਹੈ, ਸਿਵਲ ਵਰਦੀ ਵਿੱਚ ਵੀ ਪੁਲਿਸ ਫੋਰਸ ਤੈਨਾਤ ਹੈ ਔਰ ਵਰਦੀ ਦੇ ਵਿੱਚ ਵੀ ਫੋਰਸ ਤੈਨਾਤ ਹੈ। ਔਰ ਖਾਸ ਕਰ ਜਿਹੜੀ ਸਪੈਸ਼ਲ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤੇ ਸਪੈਸ਼ਲ ਸਿਕਿਉਰਿਟੀ ਵੀ ਜਿਹੜੀ ਇੱਥੇ ਤੈਨਾਤ ਹੈ। ਔਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਇੱਕ ਇੱਕ ਕਰਕੇ ਜਿਹੜੇ ਲੀਡਰ ਇੱਥੇ ਆ ਰਹੇ ਨੇ ਤੇ ਜਿਹੜਾ ਸੀਐਮ ਸਾਹਿਬ ਨੂੰ ਮਿਲਣ ਅੰਦਰ ਘਰ ਵਿੱਚ ਜਾ ਰਹੇ ਨੇ ਤੇ ਸੀਐਮ ਸਾਹਿਬ ਅੰਦਰ ਜਿਹੜਾ ਆਪਣੇ ਆਮ ਆਦਮੀ ਪਾਰਟੀ ਦੇ ਤਮਾਮ ਲੀਡਰਾਂ ਨੂੰ ਮਿਲ ਰਹੇ ਨੇ। ਇਸ ਸਮੇਂ ਇੱਥੇ ਪਹੁੰਚੇ ਨੇ ਦਿਨੇਸ਼ ਢਾਲੋ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਟਾਲ ਸਾਹਿਬ, ਸੀਐਮ ਸਾਹਿਬ ਨੇ ਘਰ ਲੈ ਲਿਆ ਹੈ ਇੱਥੇ, ਲੋਕ ਜਾਣਨਾ ਚਾਹੁੰਦੇ ਕਿ ਘਰ ਕਿੱਥੇ ਆਖਿਰ, ਕਿਉਂਕਿ ਬੜਾ ਇੱਕ ਸਸਪੈਂਸ ਬਣਿਆ ਹੋਇਆ ਸੀ ਘਰ ਨੂੰ ਲੈ ਕੇ, ਕਿਵੇਂ ਦੇਖਦੇ ਹੋ?
ਨਹੀਂ, ਸਸਪੈਂਸ ਤਾਂ ਸਾਰਾ ਦੂਰ ਹੋ ਗਿਆ। ਸੀਐਮ ਸਾਹਿਬ ਨੇ ਘਰ ਲਿਆ ਰਾਇਲ ਇਨਕਲੇਵ ਚ, ਤੁਹਾਡੇ ਸਾਹਮਣੇ ਵੇ। ਤੇ ਸਸਪੈਂਸ ਉਦੋਂ ਤੱਕ ਸੀਗਾ ਵੀ ਜਦੋਂ ਤੱਕ ਕਹਿੰਦੇ ਸੀ ਵੀ ਲੈਣਾ ਨਹੀਂ, ਹੁਣ ਤਾਂ ਲਿਆ, ਸਭ ਕੁਝ ਇੱਥੇ ਸਾਹਮਣੇ ਤੁਹਾਡੀਆਂ ਅੱਖਾਂ ਦੇ।
ਕਿਉਂਕਿ ਪਹਿਲਾਂ ਜਿਹੜੇ ਸਸਪੈਂਸ ਹੀ ਰਹਿ ਗਿਆ ਸੀ, ਕਿਉਂਕਿ ਕਈ ਕੋਠੀਆਂ ਦੀ ਗੱਲ ਲੈ ਕੇ ਚੱਲੀ ਸੀਗੀ, ਕਈ ਘਰਾਂ ਦੀ ਗੱਲ ਲੈ ਕੇ ਚੱਲੀ ਸੀ, ਕਈ ਮੀਡੀਆ ਰਿਪੋਰਟਸ ਨੇ ਕੁਝ ਘਰ ਵੀ ਇੱਦਾਂ ਦਿਖਾਏ, ਲੇਕਿਨ ਹੁਣ ਜਿਹੜਾ ਫਾਈਨਲੀ ਘਰ ਪਤਾ ਲੱਗਾ ਕਿ ਇਹ ਘਰ ਉਹ ਨਹੀਂ ਹੈ, ਇਹ ਦੂਸਰਾ ਘਰ ਹੈ।
ਹਾਂ, ਐਕਚੁਅਲ 'ਚ ਕੀ ਹੁੰਦਾ, ਜਦੋਂ ਸੀਐਮ ਸਾਹਿਬ ਨੇ ਕਿਤੇ ਵੀ ਰਹਿਣਾ, ਸੀਐਮ ਸਿਕਿਉਰਿਟੀ ਵਗੈਰਾ ਸਾਰਾ ਅਮਲਾ ਜਿਹੜਾ ਸਾਰਾ ਸਟਾਫ ਹੁੰਦਾ ਨਾ, ਉਹ ਸਾਰਾ ਉਹਨਾਂ ਸਿਕਿਉਰਿਟੀ ਵਾਸਤੇ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ। ਫਿਰ ਉਹ ਜਗ੍ਹਾ ਉਹ ਚੂਜ਼ ਕੀਤੀ ਜਾਂਦੀ ਜਿਹੜੀ ਉਹ ਸਾਰੀ ਚੀਜ਼ ਤੇ ਫਿੱਟ ਬੈਠੇ।
ਤੁਸੀਂ ਵੀ ਮਿਲਣ ਆਏ ਹੋ, ਤਮਾਮ ਜਿਹੜੇ ਪਾਰਟੀ ਦੇ ਹੋਰ ਵੀ ਜਿਹੜੇ ਵਰਕਰ ਨੇ ਜਾਂ ਐਮਐਲਏ ਨੇ, ਲੀਡਰ ਨੇ, ਸਾਰੇ ਇੱਥੇ ਆ ਰਹੇ ਨੇ ਤੇ ਆਮ ਆਦਮੀ ਕਿਵੇਂ ਇੱਥੇ ਅਪਰੋਚ ਕਰੇਗਾ, ਕਿਉਂਕਿ ਚਾਰੇ ਪਾਸੇ ਬੈਰੀਕੇਡਿੰਗ ਕਰਤੀ, ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ।
ਨਹੀਂ, ਇਹ ਐਕਚੁਅਲ 'ਚ ਕੀ ਹੈ ਵੀ ਜਦੋਂ ਫਸਟ ਟਾਈਮ ਹੁੰਦਾ ਨਾ ਕਿਸੇ ਵੀ ਚੀਜ਼ ਦਾ, ਜਿੱਦਾਂ ਹੁਣ ਤੁਸੀਂ ਸੈਕਟਰੀਏਟ ਦੇਖਿਆ ਹੋਣਾ ਜਾਂ ਸੀਐਮ ਹਾਊਸ ਦੇਖਿਆ ਚੰਡੀਗੜ੍ਹ, ਤੇ ਉੱਥੇ ਇੰਨੀ ਸਿਕਿਉਰਿਟੀ ਵਗੈਰਾ ਨਹੀਂ ਹੁੰਦੀ, ਕਿਉਂਕਿ ਇਹ ਨਵਾਂ ਕਰਕੇ ਨਾ, ਜਦੋਂ ਨਵੀਂ ਕੋਈ ਚੀਜ਼ ਹੈਗੀ ਇੱਥੇ, ਫਿਰ ਉਹ ਸਾਰੀਆਂ ਚੀਜ਼ਾਂ ਦੇਖਣਗੇ ਧੀਰੇ ਧੀਰੇ, ਸਾਰੇ ਲੋਕ ਆਮ ਮਿਲਣਗੇ ਇੱਥੇ ਸੀਐਮ ਸਾਹਿਬ ਨੂੰ, ਕੋਈ ਟਰਨ ਬਾਈ ਟਰਨ, ਜਿੱਦਾਂ ਜਿੱਦਾਂ ਕੀ ਮੈਟਰ ਕੀ, ਸਾਰੇ ਲੋਕ ਮਿਲਣਗੇ।
ਵਿਪਕਸ਼ ਪਾਰਟੀਆਂ ਇੱਕ ਪਾਸੇ ਦਾ ਸਵਾਲ ਵੀ ਜਿਹੜੀ ਹੈ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਖਲਬਲੀ ਵੀ ਹੈ ਕਿ ਸੀਐਮ ਸਾਹਿਬ ਨੇ ਆਖਰ ਘਰ ਲਿਆ ਗਿਆ। ਉਹ ਕਹਿ ਰਹੇ ਕਿ ਇੱਥੋਂ ਪੰਜਾਬ ਕਿਵੇਂ ਦੇਖਣਗੇ, ਪੰਜਾਬ ਦੇ ਮੁੱਦਿਆਂ ਨੂੰ ਕਿਵੇਂ ਦੇਖਣਗੇ?
ਨਹੀਂ, ਮੁੱਦੇ ਤਾਂ ਪੰਜਾਬ ਦੇ ਉਹ ਸੀਐਮ ਸਾਹਿਬ ਆਲਰੇਡੀ ਦੇਖ ਹੀ ਰਹੇ ਨੇ। ਸੀਐਮ ਸਾਹਿਬ ਦਾ ਜਿਹੜਾ ਮੇਨ ਆਫਿਸ ਹੈ ਉਹ ਚੰਡੀਗੜ੍ਹ ਹੈ, ਉਸ ਤੋਂ ਬਾਅਦ ਕੈਂਪ ਆਫਿਸ ਦੂਜਾ ਜਿਹੜਾ ਸੰਗਰੂਰ ਹੈ ਤੇ ਮਾਲਵੇ 'ਚ ਤੀਜਾ ਜਿਹੜਾ ਆਫਿਸ, ਕੈਂਪ ਆਫਿਸ ਜਿਹੜਾ ਵਾ ਇੱਥੇ ਜਲੰਧਰ ਬਣਾਇਆ, ਕਿਉਂਕਿ ਇੱਥੇ ਮਾਝਾ ਤੇ ਆਪਣਾ ਪਠਾਨਕੋਟ ਏਰੀਆ ਸਾਰਾ ਜਿਹੜਾ ਤੇ ਲੁਧਿਆਣਾ ਇੱਥੋਂ ਕਵਰ ਕਰ ਸਕਦੇ ਨੇ ਸੀਐਮ ਸਾਹਿਬ। ਲੋਕ ਚੰਡੀਗੜ੍ਹ ਜਾਂਦੇ ਨੇ ਕੰਮ ਕਰਾਉਣ ਵਾਸਤੇ, ਪਰ ਸੀਐਮ ਸਾਹਿਬ ਕਹਿੰਦੇ ਵੀ ਤੁਹਾਨੂੰ ਗੇੜੇ ਲਾਉਣ ਦੀ ਲੋੜ ਨਹੀਂ, ਮੈਂ ਹੀ ਤੁਹਾਡੇ ਕੋਲ ਆ ਰਿਹਾ।
ਕਿਉਂਕਿ ਵੈਸਟ ਹਲਕੇ 'ਚ ਚੋਣਾਂ ਵੀ ਨੇ ਤੇ ਕਿਤੇ ਨਾ ਕਿਤੇ ਜਿਹੜਾ ਸੀਐਮ ਸਾਹਿਬ ਦੇ ਆਉਣ ਨਾਲ ਆਮ ਆਦਮੀ ਪਾਰਟੀ ਮਜ਼ਬੂਤ ਸਥਿਤੀ 'ਚ ਦਿਖਾਈ ਦੇ ਰਹੀ ਹੈ।
ਆ ਗਏ। ਹਾਂ, ਬਿਲਕੁਲ ਜੀ, ਵੈਸਟ ਤਾਂ ਆਪਾਂ ਜਿੱਤ ਰਹੇ ਹਾਂ, ਉਸ ਤੋਂ ਬਾਅਦ ਜਿਹੜੀ ਅਗਲੀਆਂ ਉਹ ਵੀ ਜਿੱਤ ਰਹੇ ਹਾਂ ਆਪਾਂ। ਤੇ ਬਾਕੀ ਸੀਐਮ ਸਾਹਿਬ ਦਾ ਤਾਂ ਆਪਣਾ ਇੱਕ ਕਰਿਸ਼ਮਾ ਹੈ ਹੀ ਹੈ, ਤੁਹਾਨੂੰ ਪਤਾ ਹੀ ਹੈ ਸਰ, ਜਿੱਥੇ
ਕਿ ਵੈਸਟ ਦੇ ਲੋਕਾਂ ਨੂੰ ਸੀਐਮ ਸਾਹਿਬ ਨੂੰ ਇੱਥੇ ਮਿਲਣ ਆਉਣਾ ਹੈ ਕਿ ਸੀਐਮ ਸਾਹਿਬ ਉੱਥੇ ਜਾਣਗੇ?
ਸੀਐਮ ਸਾਹਿਬ ਜਾਣਗੇ ਉੱਥੇ, ਇੱਥੇ ਵੀ ਆਉਣ, ਕਿਸੇ ਨੂੰ ਕੋਈ ਮਨਾਹੀ ਨਹੀਂ, ਸੀਐਮ ਸਾਹਿਬ ਉੱਥੇ ਵੀ ਜਾਣਗੇ।
ਕਿੰਨੇ ਕਿੰਨੇ ਦਿਨ ਇੱਥੇ ਰਹਿਣਗੇ?
ਹਾਂ, ਸੀਐਮ ਸਾਹਿਬ ਇਲੈਕਸ਼ਨ ਤੱਕ ਨਹੀਂ, ਇਲੈਕਸ਼ਨ ਤੋਂ ਬਾਅਦ ਵੀ ਇੱਥੇ ਰਹਿਣਗੇ।
ਕਿੰਨੇ ਦਿਨ ਇੱਥੇ ਸੀਐਮ ਸਾਹਿਬ ਰਹਿਣਗੇ?
ਉਹ ਜਿੱਦਾਂ ਉਹਨਾਂ ਦੀਆਂ ਵਿਵਸਥਾਵਾਂ ਦੇ ਹਿਸਾਬ ਨਾਲ, ਮੀਟਿੰਗਾਂ ਦੇ ਹਿਸਾਬ ਨਾਲ ਉੱਥੇ ਹੀ ਰਹਿਣਗੇ।
ਬਿਲਕੁਲ, ਇਹ ਸਾਡੇ ਨਾਲ ਸੀਗੇ ਦਿਨੇਸ਼ ਟੱਲ, ਜਿਨ੍ਹਾਂ ਨੇ ਦੱਸਿਆ ਹੈ ਕਿ ਸੀਐਮ ਸਾਹਿਬ ਜਿਹੜਾ ਹੁਣ ਇੱਥੇ ਰਹਿਣਗੇ, ਇੱਥੋਂ ਦੇ ਵੀ ਪੰਜਾਬ ਦੇ ਮੁੱਦੇ ਜਿਹੜੇ ਦੇਖਣਗੇ। ਫਿਲਹਾਲ ਜਿਮਨੀ ਚੋਣ ਨੂੰ ਲੈ ਕੇ ਇੱਕ ਵਾਰ ਆਮ ਆਦਮੀ ਪਾਰਟੀ ਮਜ਼ਬੂਤ ਸਥਿਤੀ ਦੇ ਵਿੱਚ ਜ਼ਰੂਰ ਦਿਖਾਈ ਦੇ ਰਹੀ ਹੈ, ਕਿਉਂਕਿ ਭਗਵੰਤ ਮਾਨ ਜਿਹੜੇ ਖੁਦ ਜਲੰਧਰ ਦੇ ਵਿੱਚ ਆ ਵਿਰਾਜੇ ਨੇ ਤੇ ਉਹ ਖੁਦ ਇਸ ਕੋਠੀ ਦੇ ਵਿੱਚ ਹੁਣ ਰਹੂਗੇ ਤੇ ਇਸ ਕੋਠੀ ਦੇ ਵਿੱਚ ਰਹਿ ਕੇ ਲੋਕਾਂ ਨੂੰ ਮਿਲਿਆ ਵੀ ਜਾਊਗਾ ਔਰ ਸੀਐਮ ਸਾਹਿਬ ਖੁਦ ਵੀ ਜਿਹੜੇ ਪੰਜਾਬ ਦੇ ਜਾਂ ਜਲੰਧਰ ਵਾਸੀਆਂ ਨੂੰ ਮਿਲਣ ਵੀ ਜਾਣਗੇ। ਫਿਲਹਾਲ ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ, Punjab Tak, ਜਲੰਧਰ।